ਮੁਸਕਾਨ ਮਾਪਿਆਂ ਦੀ ਇੱਕੋ ਇੱਕ ਧੀ ਸੀ। ਪਿਓ ਵੱਡਾ ਅਫ਼ਸਰ ਸੀ, ਮਾਂ ਕਾਲਜ ਦੀ ਇੱਕ ਟੀਚਰ। ਜਨਮ ਤੋਂ ਹੀ ਮੁਸਕਾਨ ਲਈ ਘਰ ਵਿੱਚ ਇੱਕ ਟ੍ਰੇਨਡ ਆਇਆ ਰੱਖੀ ਹੋਈ ਸੀ, ਜੋ ਹੈ ਤਾਂ ਮਦਰਾਸਣ, ਪਰ ਪਹਿਲਾਂ ਕਿਸੇ ਵੱਡੇ ਘਰ ਵਿੱਚ ਆਇਆ ਦਾ ਕੰਮ ਕਰਦੀ ਸੀ। ਉਹਨਾਂ ਦੇ ਬੱਚੇ ਵੱਡੇ ਹੋ ਗਏ ਸਨ, ਇਸ ਲਈ ਮੁਸਕਾਨ ਦੀ ਮਾਂ ਨੇ ਰਾਧਾ ਉਹਨਾਂ ਤੋਂ ਮੰਗ ਲਈ ਸੀ। ਰਾਧਾ ਨੂੰ ਵੀ ਕੋਈ ਉੱਜਰ ਨਹੀਂ ਸੀ। ਨਾਲ ਦੀ ਹੀ ਕੋਠੀ ਵਿੱਚ ਤਾਂ ਇਹ ਪਰਿਵਾਰ ਰਹਿੰਦਾ ਸੀ। ਘਰ ਚੰਗਾ ਆਉਣਾ ਜਾਣਾ ਸੀ। ਰਾਧਾ ਮੁਸਕਾਨ ਦੀ ਹਰ ਲੋੜ ਦਾ ਧਿਆਨ ਰੱਖਦੀ। ਕਿਹੜੇ ਵੇਲੇ ਜੂਸ ਦੇਣਾ, ਕਿਹੜੇ ਵੇਲੇ ਸੂਪ ਦੇਣਾ, ਕਿੰਨੇ ਵਜੇ ਦੁੱਧ ਦੇਣਾ, ਕਿੰਨੇ ਵਜੇ ਕੋਈ ਸਬਜ਼ੀ, ਅੰਡਾ, ਖਿਚੜੀ ਜਾਂ ਦਲੀਆ ਦੇਣਾ, ਕਿਸ ਵੇਲੇ ਮਾਲਿਸ਼ ਕਰਕੇ ਉਸਨੂੰ ਨਹਿਲਾਉਣਾ ਏ, ਕਿੰਨੇ ਵਜੇ ਉਸਨੂੰ ਸੁਲਾਉਣਾ, ਕਿੰਨੇ ਵਜੇ ਜਗਾ ਦੇਣਾ ਏ। ਮੁਸਕਾਨ ਦੇ ਸੁੱਤੀ ਪਈ ਦੇ ਕੋਲ ਹੀ ਉਹ ਹਲਕਾ-ਹਲਕਾ ਮਿਊਜ਼ਿਕ ਲਾਈ ਰੱਖਦੀ। ਜਸਪ੍ਰੀਤ, ਮੁਸਕਾਨ ਦੀ ਮਾਂ, ਇਸ ਗੱਲੋਂ ਬੜੀ ਖੁਸ਼ ਸੀ ਕਿ ਰਾਧਾ ਨੂੰ ਕੁਝ ਵੀ ਦੱਸਣ ਸਮਝਾਉਣ ਦੀ ਲੋੜ ਨਹੀਂ ਸੀ ਪੈਂਦੀ। ਉਸਨੂੰ ਇਹ ਵੀ ਪਤਾ ਸੀ ਕਿ ਬੱਚੇ ਦੇ ਕਿਹੋ ਜਿਹੇ ਕੱਪੜੇ ਪਾਉਣੇ ਚਾਹੀਦੇ ਨੇ ਤੇ ਕਿਸ ਵੇਲੇ ਉਸਨੂੰ ਪ੍ਰੈਮ ਵਿੱਚ ਪਾ ਕੇ ਬਾਹਰ ਦੂਜੇ ਬੱਚਿਆਂ ਕੋਲੇ ਗਾਰਡਨ ਦੀ ਸੈਰ ਕਰਵਾਉਣੀ ਚਾਹੀਦੀ ਹੈ। ਥੋੜ੍ਹੀ ਜਿਹੀ ਵੱਡੀ ਹੋਣ 'ਤੇ ਰਾਧਾ ਉਸਦਾ ਹੱਥ ਫੜ ਕੇ ਸੈਰ ਨੂੰ ਲੈ ਕੇ ਜਾਂਦੀ। ਸੈਰ ਕਰਦਿਆਂ ਉਹ ਗਾਰਡਨ ਦੇ ਤਰ੍ਹਾਂ-ਤਰ੍ਹਾਂ ਦੇ ਫੁੱਲਾਂ ਬਾਰੇ ਹੱਥ ਰੱਖ ਕੇ ਮੁਸਕਾਨ ਨੂੰ ਦੱਸਦੀ ਰਹਿੰਦੀ। ਇਹ ਵੀ ਦੱਸਦੀ ਕਿ ਜਦੋਂ ਕੋਈ ਨੇੜੇ ਨਹੀਂ ਹੁੰਦਾ, ਫੁੱਲ ਆਪਸ ਵਿੱਚ ਗੱਲਾਂ ਕਰਦੇ ਨੇ। ਰਾਧਾ ਨੇ ਦੱਸਿਆ ਕਿ ਮੈਂ ਛੁਪ ਕੇ ਸੁਣਿਆ ਸੀ ਕਿ ਇੱਕ ਦਿਨ ਗੁਲਾਬ ਦੀ ਡੋਡੀ ਸੂਰਜਮੁਖੀ ਕੋਲ ਸ਼ਿਕਾਇਤ ਕਰ ਰਹੀ ਸੀ, ਕੱਲ੍ਹ ਇੱਕ ਕੁੜੀ ਸੈਰ ਕਰਨ ਆਈ, ਉਸਨੇ ਮੇਰੀ ਵੱਡੀ ਭੈਣ ਨੂੰ ਕੜੱਕ ਕਰਕੇ ਬੂਟੇ ਨਾਲੋਂ ਤੋੜ ਲਿਆ ਤੇ ਆਪਣੇ ਵਾਲਾਂ ਵਿੱਚ ਸਿਰ ਦੀ ਸੂਈ ਨਾਲ ਟੰਗ ਲਿਆ। ਮੇਰੀ ਭੈਣ ਦੂਰ ਤੱਕ ਉਸ ਕੁੜੀ ਦੇ ਵਾਲਾਂ 'ਚ ਲੱਗੀ ਡੋਡੀ ਵੱਲ ਦੇਖਦੀ ਰਹੀ। ਮੁਸਕਾਨ ਆਖਦੀ ਕਿ ਆਪਾਂ ਕਦੇ ਫੁੱਲ ਨਹੀਂ ਤੋੜਾਂਗੇ, ਇਹ ਬੂਟਿਆਂ 'ਤੇ ਲੱਗੇ ਕਿੰਨੇ ਸੋਹਣੇ ਲੱਗਦੇ ਨੇ। ਥੋੜ੍ਹੀ ਹੋਰ ਵੱਡੀ ਹੋਈ ਤਾਂ ਮੁਸਕਾਨ ਨੇ ਆਪਣੀ ਮੰਮੀ ਨੂੰ ਆਖਿਆ ਕਿ ਫੁੱਲਦਾਨ 'ਚ ਫੁੱਲ ਨਾ ਲਗਾਇਆ ਕਰੇ, ਇਹ ਇੱਥੇ ਬਹੁਤ ਛੇਤੀ ਮਰ ਜਾਂਦੇ ਨੇ ਤੇ ਇਹਨਾਂ ਦੇ ਬੂਟੇ ਖ਼ਬਰੇ ਕਿੰਨਾ ਰੋਂਦੇ ਹੋਣਗੇ। ਇਸੇ ਤਰ੍ਹਾਂ ਸੈਰ ਕਰਦਿਆਂ ਉਸਨੇ ਕਿੰਨੇ ਹੀ ਪੰਛੀ ਜਾਣ ਲਏ। ਰਾਧਾ ਨੇ ਉਸਨੂੰ ਕਾਂ ਤੇ ਚਿੜੀ ਦੀ ਕਹਾਣੀ ਸੁਣਾਈ, ਬਿੱਜੜੇ ਦਾ ਆਲ੍ਹਣਾ ਵੀ ਵਿਖਾਇਆ। ਇੱਕ ਰੁੱਖ ਦੀ ਟਾਹਣੀ 'ਤੇ ਘੁੱਗੀ ਦੇ ਆਲ੍ਹਣੇ ਵਿੱਚੋਂ ਗਰਦਨਾਂ ਬਾਹਰ ਕੱਢਦੇ ਕੂੰ-ਕੂੰ ਕਰਦੇ ਘੁੱਗੀ ਦੇ ਬੱਚੇ ਵੀ ਦਿਖਾਏ। ਇੱਕ ਦਿਨ ਮੁਸਕਾਨ ਬਾਗ਼ ਵਿੱਚੋਂ ਰੋਂਦੀ-ਰੋਂਦੀ ਘਰ ਪਰਤੀ। ਪਾਪਾ ਨੇ ਪੁੱਛਿਆ, ਕੀ ਹੋਇਆ? ਉਹਨੇ ਰੋ-ਰੋ ਕੇ ਦੱਸਿਆ ਕਿ ਮਾਲੀ ਦਰੱਖਤਾਂ ਦੀਆਂ ਟਾਹਣੀਆਂ ਕੱਟ ਰਿਹਾ ਏ, ਹੁਣ ਪੰਛੀ ਕਿੱਥੇ ਆਲ੍ਹਣਾ ਪਾਉਣਗੇ। ਉਸਦੇ ਪਾਪਾ ਹੱਸ ਪਏ। ਬਾਹਰ ਜਾ ਕੇ ਮਾਲੀ ਨੂੰ ਟਾਹਣੀਆਂ ਕੱਟਣ ਤੋਂ ਰੋਕ ਦਿੱਤਾ। ਹੋਰ ਵੱਡੀ ਹੋਈ ਤਾਂ ਮੁਸਕਾਨ ਸਕੂਲ ਜਾਣ ਲੱਗ ਪਈ।
ਸਕੂਲ ਦੀ ਡਰੈਸ ਪਾਈ, ਖੂਬਸੂਰਤ ਜਿਹਾ ਬਸਤਾ ਤੇ ਪਾਣੀ ਵਾਲੀ ਬੋਤਲ ਫੜ ਕੇ ਰਾਧਾ ਆਪ ਸਕੂਲ ਵੈਨ 'ਚ ਚੜ੍ਹਾ ਕੇ ਆਉਂਦੀ। ਉਸ ਦੇ ਆਉਣ ਵੇਲੇ ਉਸ ਨੂੰ ਵੈਨ ਵਿੱਚੋਂ ਉਤਾਰਨ ਲਈ ਬਾਹਰ ਖੜ੍ਹੀ ਹੁੰਦੀ। ਸਭ ਤੋਂ ਪਹਿਲਾਂ ਰਾਧਾ ਉਸ ਦੇ ਬਸਤੇ ਵਿੱਚੋਂ ਟਿਫਨ ਕੱਢ ਕੇ ਦੇਖਦੀ, ਉਸ ਨੇ ਲੰਚ ਖਾ ਲਿਆ ਸੀ ਜਾਂ ਨਹੀਂ। ਕੇਕ, ਬਿਸਕਿਟ, ਟੋਸਟ, ਪਰਾਂਠੀ ਬਦਲ-ਬਦਲ ਕੇ ਪਾਉਂਦੀ ਸੀ। ਮੁਸਕਾਨ ਨੂੰ ਜਦੋਂ ਚੀਜ਼ ਚੰਗੀ ਲੱਗਦੀ, ਖਾ ਲੈਂਦੀ, ਨਹੀਂ ਤਾਂ ਉਵੇਂ ਹੀ ਡੱਬਾ ਮੋੜ ਲਿਆਉਂਦੀ। ਇੱਕ ਦਿਨ ਰਾਧਾ ਨੇ ਦੇਖਿਆ ਲੰਚ ਬਾਕਸ ਮੁਸਕਾਨ ਦੇ ਬਸਤੇ ਵਿੱਚ ਨਹੀਂ ਸੀ। ਪੁੱਛਣ 'ਤੇ ਆਖਣ ਲੱਗੀ, ਸਕੂਲ ਵਾਲੀ ਮਾਈ ਨੂੰ ਦੇ ਦਿੱਤਾ। ਕਿਉਂ? ਰਾਧਾ ਨੇ ਪੁੱਛਿਆ। ਉਸ ਨੂੰ ਭੁੱਖ ਲੱਗੀ ਹੋਈ ਸੀ, ਉਸਨੇ ਕਿਹਾ। ਰਾਧਾ ਨੇ ਮੁੜ ਕੇ ਪੁੱਛਿਆ, ਡੱਬੇ ਵਿੱਚ ਹੀ ਦੇ ਦਿੱਤਾ? ਉਸਨੇ ਟੀਚਰ ਤੋਂ ਚੋਰੀ ਖਾਣਾ ਸੀ। ਮੈਂ ਉਸਦਾ ਜੂਠਾ ਡੱਬਾ ਥੋੜ੍ਹੀ ਹੀ ਵਾਪਸ ਲਿਆਉਣਾ ਸੀ, ਮੁਸਕਾਨ ਨੇ ਕਿਹਾ। ਇੱਕ ਦਿਨ ਆਖਣ ਲੱਗੀ ਕਿ ਮੈਨੂੰ ਵਹੁਟੀ ਵਾਲੇ ਕੱਪੜੇ ਬਣਾ ਦਿਓ, ਰੈੱਡ ਰੰਗ ਦਾ ਲਹਿੰਗਾ, ਕੁੜਤਾ ਤੇ ਗੋਟੇ ਵਾਲੀ ਲਾਲ ਫੁਲਕਾਰੀ। ਅਸੀਂ ਡਰਾਮਾ ਕਰਨਾ ਹੈ, ਮੈਂ ਉਸ ਵਿੱਚ ਦੁਲਹਨ ਬਣਾਂਗੀ। ਸ਼ਾਇਦ ਉਸ ਨੂੰ ਦੁਲਹਨ ਹੋਣ ਦੇ ਮਾਇਨੇ ਨਹੀਂ ਸੀ ਪਤਾ, ਇਸ ਲਈ ਬੜੇ ਆਰਾਮ ਨਾਲ ਆਖ ਰਹੀ ਸੀ, ਮੈਂ ਡਰਾਮੇ ਵਿੱਚ ਦੁਲਹਨ ਬਣਾਂਗੀ। ਉਸ ਨੂੰ ਦੁਲਹਨ ਵਾਲੇ ਕੱਪੜੇ ਬਣਵਾ ਦਿੱਤੇ ਗਏ। ਘਰ ਜਦੋਂ ਪਾ ਕੇ ਟਰਾਈ ਕਰ ਰਹੀ ਸੀ ਤਾਂ ਬਾਹਰੋਂ ਉਸ ਦੇ ਪਾਪਾ ਆ ਗਏ। ਹੱਸਦੀ ਹੋਈ ਉਸ ਦੇ ਸਾਹਮਣੇ ਜਾ ਕੇ ਪੁੱਛਣ ਲੱਗੀ ਕਿ ਪਾਪਾ, ਮੈਂ ਦੁਲਹਨ ਬਣ ਗਈ ਨਾ? ਅਚਾਨਕ ਉਸ ਦੇ ਪਿਓ ਨੂੰ ਧੱਕਾ ਜਿਹਾ ਲੱਗਾ ਕਿ ਮੁਸਕਾਨ ਵੱਡੀ ਹੋ ਕੇ ਦੁਲਹਨ ਬਣ ਜਾਏਗੀ, ਸਾਡੇ ਕੋਲੋਂ ਚਲੀ ਜਾਏਗੀ। ਉਹਨੇ ਇਹ ਸੋਚ ਕੇ ਘਰ ਵਾਲੀ ਉਸ ਦੀਆਂ ਅੱਖਾਂ ਵਿੱਚੋਂ ਉਦਾਸੀ ਨਾ ਪੜ੍ਹ ਲਵੇ, ਦੂਜੇ ਪਾਸੇ ਮੂੰਹ ਕਰਕੇ ਆਖਿਆ, ਦੁਲਹਨ ਤਾਂ ਤੂੰ ਬਣ ਗਈ, ਪਰ ਦੁਲਹਾ ਤਾਂ ਹੈ ਨਹੀਂ, ਉਹ ਸਕੂਲ 'ਚ ਹੈਗਾ, ਮੁਸਕਾਨ ਨੇ ਹੱਸ ਕੇ ਆਖਿਆ ਤੇ ਫੇਰ ਕੱਪੜੇ ਬਦਲਣ ਲਈ ਆਪਣੇ ਕਮਰੇ 'ਚ ਚਲੀ ਗਈ। ਮੁਸਕਾਨ ਵੱਡੀ ਹੋ ਰਹੀ ਸੀ। ਉਸ ਨੂੰ ਜਿਵੇਂ ਮੁੰਡੇ ਅਤੇ ਕੁੜੀ ਦਾ ਫਰਕ ਹੀ ਨਹੀਂ ਸੀ ਪਤਾ। ਮੁੰਡਿਆਂ ਵਾਂਗ ਹੀ ਪੈਂਟ ਸ਼ਰਟ ਪਾਈ ਉਹ ਬੜੇ ਆਰਾਮ ਨਾਲ ਸਹੇਲੀਆਂ ਨਾਲ ਰਲ ਕੇ ਸਿਨੇਮਾ ਦੇਖਣ ਚਲੀ ਜਾਂਦੀ, ਬਾਜ਼ਾਰ ਸ਼ਾਪਿੰਗ ਲਈ ਜਾਂਦੀ, ਸਹੇਲੀਆਂ ਨਾਲ ਚੰਡੀਗੜ੍ਹ ਘੁੰਮ ਆਉਂਦੀ। ਰਾਧਾ ਹਰ ਵਕਤ ਧਿਆਨ ਰੱਖਦੀ ਤੇ ਉਸ ਨੂੰ ਸਮਝਾਉਂਦੀ ਵੀ ਰਹਿੰਦੀ ਕਿ ਜ਼ਮਾਨਾ ਬੜਾ ਖਰਾਬ ਹੈ। ਇੱਕ ਦਿਨ ਰਾਧਾ ਨੂੰ ਉਸਨੇ ਪੁੱਛਿਆ, ਤੈਨੂੰ ਪਿੱਛੇ ਆਪਣੇ ਘਰ ਵਾਲੇ ਯਾਦ ਨਹੀਂ ਆਉਂਦੇ? ਉਹ ਬੋਲੀ, ਘਰ ਵਾਲੇ ਨੇ ਮੇਰੇ ਹੋਰ ਜਨਾਨੀ ਰੱਖ ਲਈ, ਉਦੋਂ ਤੋਂ ਉਹ ਆਉਂਦਾ ਨਹੀਂ, ਜਦੋਂ ਆਉਂਦਾ ਵੀ ਸੀ ਮਾਰ ਕੁਟਾਈ ਕਰਕੇ ਚਲਿਆ ਜਾਂਦਾ। ਕੁੜੀ ਮੇਰੀ ਕਿਸੇ ਨਾਲ ਮੁੰਬਈ ਭੱਜ ਗਈ ਸੀ, ਮੁੰਡੇ ਦੇ ਘਰ ਵਾਲਿਆਂ ਨੇ ਘਰ ਨਹੀਂ ਵੜਨ ਦਿੱਤੇ। ਮੇਰਾ ਮੁੰਡਾ ਆਖਦਾ ਸੀ ਉਸ ਨੂੰ ਵਾਪਸ ਲਿਆ ਕੇ ਕਿਤੇ ਹੋਰ ਵਿਆਹ ਦਈਏ, ਪਰ ਉਹ ਨਹੀਂ ਸੀ ਮੰਨੀ। ਮੈਂ ਸੋਚਿਆ ਕਿ ਭੁਗਤਣਗੇ ਆਪੇ ਜਿਹੜੇ ਕਰਨਗੇ। ਮੁੰਡਾ ਆਪਣੇ ਦੇਸ਼ ਵਿੱਚ ਰਿਕਸ਼ਾ ਚਲਾਉਂਦਾ, ਤਿੰਨ ਉਹਦੇ ਬੱਚੇ ਨੇ, ਤਾਂ ਹੀ ਤਾਂ ਆਪਣੀ ਤਨਖਾਹ ਉਸ ਨੂੰ ਭੇਜ ਦਿੰਦੀ ਹਾਂ। ਉਸਦਾ ਛੋਟਾ ਮੁੰਡਾ ਤਾਂ ਟੋਭਿਆਂ 'ਚੋਂ ਮੱਛੀ ਹੀ ਫੜ ਲਿਆਉਂਦਾ ਏ, ਜਿਹੜੀਆਂ ਧੋ ਸਵਾਰ ਕੇ ਉਹ ਚੌਲਾਂ ਨਾਲ ਖਾ ਲੈਂਦੇ ਨੇ। ਥੋੜ੍ਹਾ ਜਿਹਾ ਉਹ ਹੋਰ ਵੱਡਾ ਹੋ ਜਾਵੇ, ਉਸ ਨੂੰ ਇੱਥੇ ਕਿਤੇ ਰਖਾ ਦਿਆਂਗੇ, ਹੋਰ ਨਹੀਂ ਤਾਂ ਰੋਟੀ ਰੱਜ ਕੇ ਖਾਊਗਾ।
ਰਾਧਾ ਦੀਆਂ ਗੱਲਾਂ ਸੁਣ-ਸੁਣ ਕੇ ਮੁਸਕਾਨ ਹੈਰਾਨ ਹੋ ਕੇ ਝਾਕਦੀ ਤੇ ਉਸਨੇ ਪੁੱਛਿਆ, "ਤੇਰੀ ਕੁੜੀ ਨੂੰ ਉਸਦੇ ਘਰ ਵਾਲੇ ਨੇ ਤੇ ਘਰਦਿਆਂ ਨੇ ਘਰ ਨਹੀਂ ਵੜਨ ਦਿੱਤਾ? ਉਹ ਫੇਰ ਰਹਿੰਦੇ ਕਿੱਥੇ ਨੇ?" "ਇਹੀ ਕਿਸੇ ਸਰਾਂ ਵਿੱਚ, ਸਟੇਸ਼ਨ 'ਤੇ, ਕਿਸੇ ਬੱਸ ਅੱਡੇ 'ਤੇ। ਖਸਮਾਂ ਨੂੰ ਖਾਣ, ਮੈਨੂੰ ਕੀ?" ਰਾਧਾ ਉਹਨਾਂ ਬਾਰੇ ਕੁਝ ਸੋਚਣਾ ਹੀ ਨਹੀਂ ਸੀ ਚਾਹੁੰਦੀ। ਮੁਸਕਾਨ ਨੂੰ ਲੱਗਿਆ, ਕਿਵੇਂ ਜਿਉਂਦੇ ਜਾਂਦੇ ਨੇ, ਜਿਊਈ ਜਾਂਦੇ ਨੇ ਲੋਕ। ਪਾਪਾ ਕਿਧਰੇ ਵੀ ਜਾਂਦੇ, ਮੁਸਕਾਨ ਲਈ ਢੇਰ ਸਾਰੀਆਂ ਚੀਜ਼ਾਂ ਲੈ ਕੇ ਆਉਂਦੇ। ਉਹ ਕੋਈ ਵੀ ਚੀਜ਼ ਮੰਗਦੀ, ਪਾਪਾ ਕਦੇ ਨਾਂਹ ਨਾ ਕਰਦੇ। ਉਸਨੇ ਬਾਰਬੀ ਦਸ-ਪੰਦਰਾਂ ਇਕੱਠੀਆਂ ਕਰ ਛੱਡੀਆਂ ਸਨ, ਤਰ੍ਹਾਂ-ਤਰ੍ਹਾਂ ਦੀਆਂ ਡਰੈਸਾਂ ਵਾਲੀਆਂ, ਤਰ੍ਹਾਂ-ਤਰ੍ਹਾਂ ਦੀਆਂ ਸਕੂਲ ਡਰੈਸਾਂ ਵਾਲੀਆਂ ਤੇ ਤਰ੍ਹਾਂ-ਤਰ੍ਹਾਂ ਦੇ ਵਾਲਾਂ ਵਾਲੀਆਂ। ਉਹਨਾਂ ਨਾਲ ਉਹ ਇਉਂ ਗੱਲਾਂ ਕਰਦੀ ਜਿਵੇਂ ਸੱਚੀ-ਮੁੱਚੀ ਉਹ ਜਿਉਂਦੀਆਂ ਹੋਣ। ਉਹਨਾਂ ਨੂੰ ਪੁੱਛਦੀ ਕਿ ਤੁਹਾਨੂੰ ਗਰਮੀ ਲੱਗਦੀ ਹੈ ਤਾਂ ਤੁਹਾਨੂੰ ਏਸੀ ਵਾਲੇ ਕਮਰੇ 'ਚ ਲੈ ਚੱਲਾਂ? ਜਦੋਂ ਗੈਸਟ ਆਏ ਹੁੰਦੇ ਨੇ, ਉਦੋਂ ਸ਼ੋਰ ਨਾ ਕਰਿਆ ਕਰੋ। ਕਦੇ ਉਹਨਾਂ ਨੂੰ ਸੈੱਟ ਸੈਂਟ ਲਗਾਉਂਦੀ, ਕਦੇ ਗਹਿਣੇ ਪਾਉਂਦੀ। ਸਕੂਲ ਜਾਣ ਲੱਗੀ ਆਖਦੀ, "ਤੁਸੀਂ ਸ਼ਰਾਰਤ ਨਾ ਕਰਿਓ, ਮੈਂ ਜਲਦੀ ਆ ਜਾਵਾਂਗੀ।" ਉਸ ਦੀਆਂ ਸਹੇਲੀਆਂ ਉਹਨਾਂ ਦੀਆਂ ਬਾਲੀਆਂ ਦੇਖਣ ਆਉਂਦੀਆਂ, ਪਰ ਉਹ ਆਖਦੀ ਕਿ ਹੱਥ ਨਹੀਂ ਲਾਉਣਾ ਕਿਸੇ ਨੇ, ਦੂਰੋਂ-ਦੂਰੋਂ ਦੇਖ ਲਵੋ। ਦਿਨ, ਮਹੀਨੇ, ਵਰ੍ਹੇ ਲੰਘਦੇ ਗਏ ਤੇ ਮੁਸਕਾਨ ਵੱਡੀ ਹੁੰਦੀ ਗਈ। ਇੱਕ ਸਵੱਛ, ਸ਼ਾਂਤ ਤੇ ਸੁੰਦਰ ਚਿਹਰੇ ਵਾਲੀ ਮੁਸਕਾਨ, ਜਿਵੇਂ ਕਿ ਕਿਸੇ ਹੋਰ ਦੁਨੀਆ 'ਚੋਂ ਆਈ ਹੋਵੇ। ਨਾ ਉਸਨੂੰ ਝੂਠ ਬੋਲਣਾ ਆਉਂਦਾ ਸੀ, ਨਾ ਕੋਈ ਛੱਲ-ਵੱਲ ਸੀ। ਕਈ ਵਾਰੀ ਉਸਦੇ ਮਾਂ ਉਸਦੇ ਬਾਰੇ ਚਿੰਤਾਤੁਰ ਹੋ ਜਾਂਦੀ, ਅੱਜ-ਕੱਲ੍ਹ ਸਾਊ ਕੁੜੀਆਂ ਲਈ ਜ਼ਮਾਨਾ ਠੀਕ ਨਹੀਂ। ਪਰ ਉਹ ਆਪ ਹੀ ਸੋਚ ਕੇ ਖੁਸ਼ ਹੋ ਜਾਂਦੀ ਕਿ ਜਿਵੇਂ ਚਿੱਕੜ ਵਿੱਚ ਇੱਕ ਕੰਵਲ ਖਿੜਿਆ ਹੋਵੇ, ਜਿਵੇਂ ਹਨੇਰੀ ਰਾਤ ਵਿੱਚ ਕਿਸੇ ਦੀਵੇ ਦੀ ਲੋਅ ਚਮਕਦੀ ਹੋਵੇ। ਕਦੇ ਉਸਦੀ ਮਾਂ ਰੱਬ ਨੂੰ ਧਿਆਉਂਦੀ ਤੇ ਆਖਦੀ, "ਹੇ ਪਰਮਾਤਮਾ, ਇਸ ਬੱਚੀ ਦਾ ਖ਼ਿਆਲ ਰੱਖੀਂ।" ਦਸਵੀਂ ਪਾਸ ਕਰਨ ਮਗਰੋਂ ਉਸਨੇ ਸਬਜੈਕਟਸ ਦੀ ਚੋਣ ਕਰਨੀ ਸੀ, ਚੋਣ ਜਿਸ ਦੇ ਆਧਾਰ ਉੱਪਰ ਉਸਨੇ ਅਗਲੇ ਪੜਾਅ ਤੱਕ ਜਾਣਾ ਸੀ। ਉਹਦੇ ਪਾਪਾ ਨੇ ਪੁੱਛਿਆ, ਉਹ ਕੀ ਬਣਨਾ ਚਾਹੁੰਦੀ ਹੈ? ਉਸਨੇ ਪਾਪਾ ਨੂੰ ਦੱਸਿਆ ਕਿ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ। ਰਾਧਾ ਆਖਦੀ ਸੀ ਕਿ ਸਾਡੇ ਪਿੰਡ ਨਾ ਕੋਈ ਹਸਪਤਾਲ ਹੈ, ਨਾ ਡਾਕਟਰ। ਜੇ ਕੋਈ ਬਿਮਾਰ ਹੁੰਦਾ ਹੈ ਤਾਂ ਲੋਕ ਘਰੇਲੂ ਨੁਸਖ਼ਿਆਂ ਨਾਲ ਮਾੜਾ-ਮੋਟਾ ਇਲਾਜ ਕਰਦੇ ਨੇ, ਬਹੁਤੇ ਤਾਂ ਚੱਲ ਹੀ ਵਸਦੇ ਨੇ। ਕੋਲ ਬੈਠੀ ਉਸਦੀ ਮੰਮੀ ਬੋਲੀ, "ਇੱਕ ਤਾਂ ਮੈਡੀਕਲ ਦੀ ਪੜ੍ਹਾਈ ਬਹੁਤ ਔਖੀ, ਦੂਜਾ ਡਾਕਟਰਾਂ ਦੀ ਜੂਨ ਬੜੀ ਔਖੀ ਹੈ। ਕੁੜੀਆਂ ਲਈ ਤਾਂ ਉਸ ਤੋਂ ਵਾਧੂ। ਇਸ ਤਰ੍ਹਾਂ ਦੇ ਮਰੀਜ਼ ਦੇਖਣੇ, ਨਾਈਟ ਡਿਊਟੀਆਂ ਦੇਖਣੀਆਂ, ਬੱਚੇ ਵੀ ਦੇਖਣੇ, ਘਰ-ਬਾਰ ਸੰਭਾਲਣਾ। ਮੈਂ ਤਾਂ ਆਖਦੀ ਹਾਂ ਕਿ ਕੁੜੀਆਂ ਨੂੰ ਨੌਕਰੀਆਂ ਨਹੀਂ ਕਰਨੀਆਂ ਚਾਹੀਦੀਆਂ।" "ਦੇਖ ਲਓ ਪਾਪਾ, ਆਪ ਤਾਂ ਸਾਰੀ ਉਮਰ ਨੌਕਰੀ ਕੀਤੀ ਹੈ, ਨਾ ਤੁਹਾਡੀ ਪਰਵਾਹ ਕੀਤੀ ਨਾ ਮੇਰੀ। ਹੁਣ ਮੇਰੀ ਵਾਰੀ ਮੰਮੀ ਆਖਦੇ ਨੇ ਕੁੜੀਆਂ ਨੂੰ ਨੌਕਰੀ ਨਹੀਂ ਕਰਨੀ ਚਾਹੀਦੀ।" ਮੁਸਕਾਨ ਨੇ ਹੱਸ ਕੇ ਆਖਿਆ, "ਮੇਰੀ ਤਾਂ ਨੌਕਰੀ ਸੌਖੀ ਹੈ।
ਕਾਲਜ ਵਕਤ ਸਿਰੇ ਗਏ, ਵਕਤ ਸਿਰ ਆ ਗਏ। ਨਾ ਕਿਸੇ ਨੂੰ ਜਵਾਬਦੇਹ, ਨਾ ਕੋਈ ਤੁਹਾਡਾ ਬੌਸ। ਬੱਸ ਤੁਹਾਨੂੰ ਪੜ੍ਹਾਉਣਾ ਆਉਂਦਾ ਹੋਵੇ ਤੇ ਜ਼ਿੰਦਗੀ ਆਰਾਮ ਨਾਲ ਲੰਘ ਜਾਂਦੀ ਹੈ। ਵਿਦਿਆਰਥੀ ਤੁਹਾਨੂੰ ਪਿਆਰ ਵੀ ਕਰਦੇ ਨੇ ਤੇ ਅਹਿਸਾਨਮੰਦ ਵੀ ਹੁੰਦੇ ਨੇ। ਹੁਣ ਪਾਪਾ ਤੁਹਾਡੇ ਡੀ ਸੀ ਨੇ, ਪਰ ਜ਼ਿੰਮੇਵਾਰੀ ਕਿੱਡੀ ਵੱਡੀ ਹੈ। ਕਿਧਰੇ ਕੁਝ ਵੀ ਵਾਪਰ ਜਾਵੇ, ਸੱਚ ਲੱਭਣਾ ਡੀ ਸੀ ਦੀ ਜ਼ਿੰਮੇਵਾਰੀ ਹੁੰਦਾ ਏ। ਹੇਠਲੇ ਪੈਸੇ ਖਾ ਕੇ ਕਦੇ ਇੱਕ ਧਿਰ ਨਾਲ ਰਲ ਜਾਂਦੇ ਨੇ, ਕਦੇ ਦੂਜੀ ਧਿਰ ਨਾਲ। ਪਰੇਸ਼ਾਨ ਡੀ ਸੀ ਸਾਹਿਬ ਹੋਏ ਰਹਿੰਦੇ ਨੇ। ਕਰੋੜੀ ਮੱਲ ਦੀ ਨੂੰਹ ਜ਼ਹਿਰ ਖਾ ਕੇ ਮਰ ਗਈ ਸੀ। ਪੇਕਿਆਂ ਨੇ ਮੁਕੱਦਮਾ ਕਰ ਦਿੱਤਾ ਕਿ ਦਾਜ ਮੰਗਦੇ ਸੀ। ਸਹੁਰੇ ਆਖਦੇ ਸੀ ਕਿ ਕੁੜੀ ਅਵਾਰਾ ਸੀ, ਉਹ ਰੋਕ-ਟੋਕ ਬਰਦਾਸ਼ਤ ਨਹੀਂ ਸੀ ਕਰਦੀ। ਜਦ ਉਸ ਦੀ ਨਿਗਰਾਨੀ ਸ਼ੁਰੂ ਕੀਤੀ ਤਾਂ ਝਗੜਾ ਵਧ ਗਿਆ ਤੇ ਕੁੜੀ ਨੇ ਜ਼ਹਿਰ ਖਾ ਲਈ। ਕਰੋੜੀ ਮੱਲ ਦਾ ਪਰਿਵਾਰ ਭਲਾ ਹੈ। ਕੁੜੀ ਦੇ ਪੇਕੇ ਵਾਲੇ ਆਖਦੇ ਕਿ ਪੁਲਿਸ ਪੈਸੇ ਖਾ ਗਈ, ਇਸ ਲਈ ਉਹਨਾਂ ਨੂੰ ਫੜ ਰਹੀ ਨਹੀਂ ਫੜ ਰਹੀ। ਕਰੋੜੀ ਮੱਲ ਆਖਣ ਕਿ ਡੀ ਸੀ ਸਾਹਿਬ, ਸਾਨੂੰ ਬੇਗੁਨਾਹਾਂ ਨੂੰ ਨਾ ਬੰਨ੍ਹੋ। ਅਜਿਹੇ ਸੈਂਕੜੇ ਕੇਸ ਹੁੰਦੇ ਨੇ ਜਿਨ੍ਹਾਂ ਦਾ ਕੋਈ ਕਤਲ ਹੋ ਜਾਂਦਾ ਏ, ਕੋਈ ਮੁੰਡਾ ਕੁੜੀ ਲੈ ਕੇ ਭੱਜ ਜਾਂਦਾ ਏ, ਕੋਈ ਕੁੜੀ ਨਹਿਰ 'ਚ ਛਾਲ ਮਾਰ ਦਿੰਦੀ ਹੈ। ਇਹਨਾਂ ਗੱਲਾਂ ਬਾਰੇ ਵਿਚਾਰੇ ਡੀ ਸੀ ਸਾਹਿਬ ਸੋਚਦੇ ਰਹਿੰਦੇ ਨੇ, ਜ਼ਮਾਨੇ ਨੂੰ ਕੀ ਹੋ ਰਿਹਾ ਏ। ਮੁਸਕਾਨ ਦੀ ਮਾਂ ਨੇ ਆਖਿਆ, ਤੁਸੀਂ ਬੇਟਾ ਫਿਕਰ ਨਾ ਕਰੋ, ਜੋ ਲਾਈਨ ਚੁਣਨੀ ਹੈ ਚੁਣ ਲਵੋ। ਮੁਸਕਾਨ ਮੈਡੀਕਲ 'ਚ ਐਡਮਿਸ਼ਨ ਲੈਣ ਗਈ। ਐਡਮਿਸ਼ਨ ਲੈਣ ਲਈ ਸਾਰੇ ਸਬਜੈਕਟ ਉੱਪਰ ਹੀ ਟਿਊਸ਼ਨਾਂ ਵੀ ਪੜ੍ਹਦੀ ਰਹੀ। ਆਖਰ ਉਸਨੇ ਚੰਗੇ ਨੰਬਰ ਲੈ ਕੇ ਮੈਡੀਕਲ ਕਾਲਜ ਵਿੱਚ ਦਾਖਲਾ ਲੈ ਲਿਆ। ਮੈਡੀਕਲ ਵਿੱਚ ਐਡਮਿਸ਼ਨ ਲੈਣ ਮਗਰੋਂ ਹੀ ਉਸ ਦਿਨ ਤੋਂ ਉਸਨੇ ਡਾਇਰੀ ਲਿਖਣੀ ਸ਼ੁਰੂ ਕਰ ਦਿੱਤੀ। ਉਸੇ ਦਿਨ ਤੋਂ ਮੁਸਕਾਨ ਨੇ ਰਾਤ ਵੇਲੇ ਇੱਕ ਡਾਇਰੀ ਲਿਖਣੀ ਸ਼ੁਰੂ ਕੀਤੀ, ਜਿਸ ਵਿੱਚ ਉਸਨੇ ਲਿਖਿਆ ਕਿ ਰਾਧਾ ਆਪਣੇ ਦੇਸ਼ ਗਈ ਹੋਈ ਹੈ। ਮੇਰੇ ਮੰਮਾ ਨੇ ਮੇਰਾ ਪਾਲਣ ਬਹੁਤ ਪਹਿਲਾਂ ਉਸ ਦਿੱਲੀ ਦੀ ਏਜੰ ਮੇਰੀ ਮੰਮਾ ਨੇ ਮੇਰੇ ਪਾਲਣ ਲਈ ਬਹੁਤ ਪਹਿਲਾਂ ਉਹ ਦਿੱਲੀ ਦੀ ਏਜੰਸੀ ਤੋਂ ਮੰਗਵਾਈ ਸੀ। ਉਹ ਇੱਕ ਟ੍ਰੇਨਡ ਆਇਆ ਸੀ, ਇਸੇ ਲਈ ਮੰਮਾ ਨੂੰ ਮੇਰੀ ਕੋਈ ਫਿਕਰ ਨਹੀਂ ਸੀ ਰਹਿੰਦਾ। ਉਹ ਸਾਲ ਵਿੱਚ ਇੱਕ ਮਹੀਨਾ ਘਰ ਜਾਂਦੀ ਸੀ। ਆਪਣੇ ਬਾਲ ਬੱਚਿਆਂ ਲਈ ਚੀਜ਼ਾਂ ਖਰੀਦਦੀ, ਸਾਰੇ ਪੈਸੇ ਇਕੱਠੇ ਕਰਕੇ ਨਾਲ ਲੈ ਜਾਂਦੀ। ਇੱਕ ਵਾਰੀ ਉਸਨੇ ਦੱਸਿਆ, ਉਸਦਾ ਆਦਮੀ ਕਿਸੇ ਹੋਰ ਜਨਾਨੀ ਨਾਲ ਕਲਕੱਤੇ ਭੱਜ ਗਿਆ ਏ। ਵੱਡਾ ਮੁੰਡਾ ਰੇਹੜੀ 'ਤੇ ਚੀਜ਼ਾਂ ਢੋਂਦਾ ਸੀ। ਉਹ ਉਸ ਤੋਂ ਛੋਟਾ ਬਾਹਰੋਂ ਡੱਕੇ ਚੱਕ ਲਿਆਂਦਾ। ਟੋਭੇ 'ਚੋਂ ਮੱਛੀਆਂ ਫੜ ਕੇ ਇੱਕ ਸੈਲਰ 'ਤੇ ਕੰਮ ਕਰਦਾ ਸੀ, ਜਿੱਥੇ ਚੌਲ ਸਸਤੇ ਭਾਅ 'ਤੇ ਮਿਲਦੇ ਸੀ। ਦੋਵੇਂ ਛੋਟੀਆਂ ਕੁੜੀਆਂ ਰਲ-ਮਿਲ ਕੇ ਘਰ ਦਾ ਕੰਮ ਕਰ ਲੈਂਦੀਆਂ ਸਨ। ਰਾਧਾ ਦੱਸਦੀ ਸੀ ਕਿ ਉਸ ਦੇ ਪੈਸਿਆਂ ਨਾਲ ਝੁੱਗੀ 'ਤੇ ਨਵੀਂ ਛੱਤ ਪਾ ਲਈ ਸੀ। ਸਾਰਿਆਂ ਦੇ ਕੱਪੜੇ ਸੁਆ ਦਿੱਤੇ ਸਨ। ਕੁਝ ਭਾਂਡੇ ਖਰੀਦ ਲਏ ਸਨ। ਇੱਕ ਮੰਜਾ ਹੋਰ ਬਣਵਾ ਲਿਆ ਸੀ। ਦੋਹਾਂ 'ਚੋਂ ਵੱਡੀ ਕੁੜੀ ਦੇ ਵਿਆਹ ਖਾਤਰ ਚਾਂਦੀ ਦੀਆਂ ਦੋ ਟੁੰਬਾਂ ਬਣਾ ਰੱਖ ਦਿੱਤੀਆਂ ਸਨ। ਮੈਂ ਪੁੱਛਿਆ, ਤੇਰਾ ਆਦਮੀ ਕਿਸੇ ਹੋਰ ਜਨਾਨੀ ਨਾਲ ਘਰੋਂ ਭੱਜ ਗਿਆ, ਉਹ ਬੱਚਿਆਂ ਨੂੰ ਕੀ ਮਿਲਣ ਵੀ ਨਹੀਂ ਆਉਂਦਾ? वह हरामी जाए जहाँ जाना, कभी कभी घर आता है। मैंने कहा डंडे मार के निकाल दो जब वह आए। मैं अगर वहाँ होती एक बार ज़रूर उसकी पिटाई कर देती। ਰਾਧਾ ਦੀਆਂ ਗੱਲਾਂ ਸੁਣ ਕੇ ਮੈਨੂੰ ਬੜਾ ਅਜੀਬ ਲੱਗਦਾ, ਪਰ ਉਹ ਅੱਧੀ ਰਾਤ ਚੌਲਾਂ ਦੀ ਤੇ ਕੌਲਾ ਦਾਲ ਦਾ ਇੱਕ ਵੇਲੇ ਆਰਾਮ ਨਾਲ ਖਾ ਲੈਂਦੀ ਸੀ। ਉਸ ਦੀ ਉਮਰ ਪੰਜਾਹ ਸਾਲ ਤੋਂ ਉੱਤੇ ਹੈ, ਫਿਰ ਵੀ ਉਸਦੇ ਸਾਰੇ ਵਾਲ ਕਾਲੇ ਪਏ ਹਨ। ਅਸੀਂ ਇੱਕ ਨਿੱਕਾ ਜਿਹਾ ਸਫੇਦ ਰੰਗ ਦਾ ਡੌਗੀ ਲਿਆਂਦਾ ਹੈ।
ਉਹ ਏਡਾ ਪਿਆਰਾ ਹੈ, ਜਿਵੇਂ ਰੂੰ ਦਾ ਗੋਲਾ ਭੱਜਿਆ ਫਿਰਦਾ ਹੋਵੇ। ਉਸ ਦਾ ਨਾਂ ਮਿਰਕੀ ਹੈ। ਹਰ ਰੋਜ਼ ਭੋਲੂ ਉਸ ਨੂੰ ਨੁਹਾ ਦਿੰਦਾ, ਮਗਰੋਂ ਉਸ ਦੇ ਬੁਰਸ਼ ਨਾਲ ਵਾਲ ਵਾਹ ਦਿੰਦਾ ਤੇ ਤੌਲੀਏ ਨਾਲ ਪੂੰਝ ਕੇ ਸੁਕਾ ਵੀ ਦਿੰਦਾ ਹੈ। ਨਹਾਉਣ ਤੋਂ ਮਗਰੋਂ ਮੇਰੇ ਕੋਲ ਭੱਜਿਆ ਆਉਂਦਾ ਹੈ। ਮੈਂ ਉਸ ਨੂੰ ਗੋਦੀ ਚੁੱਕ ਫਿਰਦੀ ਹਾਂ। ਕਈ ਵਾਰੀ ਮੈਂ ਉਸ ਨੂੰ ਆਪਣੇ ਕਮਰੇ ਵਿੱਚ ਲੈ ਜਾਂਦੀ ਹਾਂ। ਉਹ ਬਿਸਕੁਟ ਬਹੁਤ ਖੁਸ਼ ਹੋ ਕੇ ਖਾਂਦਾ ਹੈ। ਕਈ ਵਾਰ ਉਹ ਰਾਤ ਨੂੰ ਮਲਕ ਦੇ ਕੇ ਛਾਲ ਛਲਾਂਗ ਮਾਰ ਕੇ ਮੇਰੇ ਬਿਸਤਰੇ 'ਤੇ ਸੌਂ ਜਾਂਦਾ ਹੈ। ਬੇਜੀ ਜਦੋਂ ਮੈਨੂੰ ਸਵੇਰੇ ਜਗਾਉਣ ਆਉਂਦੇ ਤਾਂ ਉਸ ਨੂੰ ਦੇਖ ਕੇ ਝਿੜਕ ਦਿੰਦੇ। ਉਹ ਹੇਠਾਂ ਛਾਲ ਮਾਰ ਕੇ ਮੰਜੇ ਹੇਠ ਲੁਕ ਜਾਂਦਾ। ਉਹਦੇ ਜਾਣ ਮਗਰੋਂ ਉਹ ਮੇਰੇ ਵੱਲ ਮੂੰਹ ਕਰਕੇ ਚੂੰ-ਚੂੰ ਕਰਦਾ। ਜਦੋਂ ਮੈਂ ਕਾਲਜ ਤੋਂ ਵਾਪਸ ਆਉਣਾ ਤਾਂ ਗੇਟ ਦੇ ਬਾਹਰ ਬੈਠਾ ਜਿਵੇਂ ਮੇਰਾ ਇੰਤਜ਼ਾਰ ਕਰ ਰਿਹਾ ਹੁੰਦਾ। ਉੱਠ ਕੇ ਨਾਲ ਹੀ ਮੇਰੇ ਅੰਦਰ ਆ ਜਾਂਦਾ। ਐਡਮਿਸ਼ਨ ਮਿਲਣ 'ਤੇ ਉਸ ਨੂੰ ਬਹੁਤ ਖੁਸ਼ੀ ਹੋਈ। ਉਸਨੇ ਆਪਣੀਆਂ ਸਹੇਲੀਆਂ ਨੂੰ ਪਾਰਟੀ ਦਿੱਤੀ। ਉਸਦੇ ਪਾਪਾ ਨੇ ਖੁਸ਼ ਹੋ ਕੇ ਕਿਹਾ, ਤੂੰ ਡਾਕਟਰਨੀ ਬਣ ਜਾ, ਅੱਗੇ ਮੈਂ ਤੈਨੂੰ ਅਮਰੀਕਾ ਭੇਜ ਦਿਆਂਗਾ ਪੜ੍ਹਨ ਲਈ। ਉਹ ਬੋਲੀ, ਨਹੀਂ ਪਾਪਾ, ਤੁਸੀਂ ਪਿੰਡ 'ਚ ਇੱਕ ਹਸਪਤਾਲ ਬਣਾ ਦੇਣਾ, ਮੈਂ ਉੱਥੇ ਗਰੀਬਾਂ ਦਾ ਮੁਫ਼ਤ ਇਲਾਜ ਕਰਾਂਗੀ। ਇਹ ਸੁਣ ਕੇ ਪਾਪਾ ਬਹੁਤ ਖੁਸ਼ ਹੋਏ। ਉਹਨਾਂ ਦੇ ਹੋਰ ਵੀ ਕੋਈ ਧੀ-ਪੁੱਤ ਨਹੀਂ ਸੀ ਜਿਨ੍ਹਾਂ ਬਾਰੇ ਉਹਨਾਂ ਨੇ ਸੋਚਣਾ ਸੀ। ਨਾਲੇ ਉਹਨਾਂ ਦੇ ਮਨ ਵਿੱਚ ਨੌਕਰੀ ਦੌਰਾਨ ਪੈਸੇ ਇਕੱਠੇ ਕਰਨ ਦਾ ਜਿੰਨਾ ਬੋਝ ਸੀ, ਉਸ ਤੋਂ ਜਿਵੇਂ ਉਹ ਸੁਰਖਰੂ ਹੋ ਗਿਆ ਸੀ। ਉਸ ਦੀ ਮਾਂ ਨੇ ਬਥੇਰੀਆਂ ਸੁੱਖਾਂ ਸੁੱਖੀਆਂ ਕਿ ਮੇਰੇ ਪੁੱਤਰ ਦੇ ਘਰ ਪੁੱਤਰ ਹੋ ਜਾਵੇ, ਇਹਦਾ ਵੀ ਸੰਸਾਰ ਵਿੱਚ ਨਾਂ ਰਹਿ ਜਾਵੇ, ਪਰ ਕੋਈ ਵੀ ਸੁੱਖ ਵਰ ਨਹੀਂ ਸੀ ਆਈ। ਆਪਣੀ ਮਾਂ ਨੂੰ ਉਹ ਆਖਦਾ ਸੀ ਕਿ ਅੱਜ-ਕੱਲ੍ਹ ਧੀਆਂ-ਪੁੱਤਰਾਂ ਵਿੱਚ ਕੋਈ ਫ਼ਰਕ ਨਹੀਂ, ਧੀਆਂ ਸਗੋਂ ਮਾਪਿਆਂ ਦੀ ਪਰਵਾਹ ਕਰਦੀਆਂ ਨੇ। ਮਾਂ ਉਸ ਦੀ ਆਖਦੀ ਸੀ, ਧੀ ਨਾਲ ਖੇਡਣ ਵਾਲਾ ਵੀ ਕੋਈ ਚਾਹੀਦਾ ਏ, ਔਖੇ-ਸੌਖੇ ਵੇਲੇ ਉਸ ਦੀ ਮਦਦ ਨੂੰ ਭਰਾ ਹੀ ਪਹੁੰਚਦੇ ਨੇ। ਚਲੋ ਉਹ ਜਾਣੇ ਰੱਬ ਦੀ ਮਰਜ਼ੀ, ਤੂੰ ਜਿਉਂਦਾ ਰਹਿ। ਫਿਰ ਅਸੀਸਾਂ ਦੇਣ ਵਾਲੀ, ਚਿੰਤਾ ਕਰਨ ਵਾਲੀ ਮਾਂ ਵੀ ਅਗਲੇ ਜਹਾਨ ਤੁਰ ਗਈ। ਦਾਦੀ ਦੀ ਮੌਤ ਤੋਂ ਮਗਰੋਂ ਮੁਸਕਾਨ ਨੂੰ ਘਰ ਖਾਲੀ ਲੱਗਣ ਲੱਗਿਆ। ਐਡੀ ਵੱਡੀ ਹੋਣ ਦੇ ਬਾਵਜੂਦ ਉਹ ਬਾਜ਼ਾਰੋਂ ਜਾ ਕੇ ਦੋ ਬਾਰਬੀਆਂ ਹੋਰ ਖਰੀਦ ਲਿਆਈ। ਉਹਨਾਂ ਨੂੰ ਆਖਣ ਲੱਗੀ, ਤੁਹਾਨੂੰ ਪਤਾ ਏ, ਮੇਰੀ ਵੱਡੀ ਮਾਂ ਗੁਜ਼ਰ ਗਈ ਹੈ। ਪਰ ਕੁਝ ਦਿਨਾਂ ਮਗਰੋਂ ਜਦੋਂ ਲੋਕ ਅਫ਼ਸੋਸ ਕਰਨੋਂ ਹਟ ਗਏ, ਜ਼ਿੰਦਗੀ ਫਿਰ ਸਾਵੀ ਹੋ ਕੇ ਲੀਹਾਂ 'ਤੇ ਤੁਰਨ ਲੱਗ ਪਈ। ਕਈ ਵਾਰ ਮੁਸਕਾਨ ਨੂੰ ਲੱਗਦਾ ਕਿ ਵੱਡੀ ਮਾਂ ਮਰ ਗਈ ਹੈ, ਫਿਰ ਵੀ ਉਸੇ ਤਰ੍ਹਾਂ ਦਿਨ ਚੜ੍ਹਦਾ ਏ, ਉਸੇ ਤਰ੍ਹਾਂ ਹੀ ਲੋਕ ਬਾਜ਼ਾਰਾਂ, ਘਰਾਂ ਨੂੰ ਭੱਜੇ ਫਿਰਦੇ ਨੇ। ਉਸ ਨੂੰ ਇਹ ਬੜਾ ਅਜੀਬ ਲੱਗ ਰਿਹਾ ਸੀ। ਉਹ ਸੋਚਦੀ ਕਿ ਮਰ ਕੇ ਲੋਕ ਕਿੱਥੇ ਚਲੇ ਜਾਂਦੇ ਨੇ? ਕੀ ਦਾਦੀ ਮੁੜ ਸਾਨੂੰ ਮਿਲੇਗੀ? ਕੀ ਉਹ ਸਾਨੂੰ ਯਾਦ ਕਰਦੀ ਹੋਵੇਗੀ ਜਾਂ ਉਹ ਨਿੱਕੀ ਜਿਹੀ ਬੱਚੀ ਬਣ ਕੇ ਕਿਸੇ ਹੋਰ ਪਰਿਵਾਰ 'ਚ ਪੈਦਾ ਹੋ ਗਈ ਹੋਵੇਗੀ? ਇਹਨਾਂ ਹੀ ਦਿਨਾਂ ਵਿੱਚ ਉਸ ਨੇ ਮੌਤ ਬਾਰੇ ਕਈ ਕਿਤਾਬਾਂ ਪੜ੍ਹੀਆਂ। ਇਹਨਾਂ ਵਿੱਚ ਇੱਕ ਬੋਧੀ ਭਿਕਸ਼ੂ ਦੀ ਲਿਖੀ ਹੋਈ, ਜਿਹੜਾ ਆਖਦਾ ਸੀ ਕਿ ਮੌਤ ਦਾ ਰਾਜ਼ ਸਮਝਣ ਲਈ ਹੀ ਸਿਧਾਰਥ ਨੇ ਰਾਜ ਮਹਿਲ ਤਿਆਗ ਦਿੱਤਾ ਸੀ, ਪਤਨੀ ਤੇ ਪੁੱਤਰ ਤਿਆਗ ਦਿੱਤੇ ਸਨ।
ਤੇ ਇੰਨੇ ਵਰ੍ਹਿਆਂ ਦੀ ਤਪੱਸਿਆ ਮਗਰੋਂ ਇਹੀ ਲੱਭਿਆ ਕਿ ਇਹ ਜੋ ਪੰਜ ਤੱਤ ਨੇ, ਵਾਯੂ, ਅਗਨੀ, ਧਰਤੀ, ਆਕਾਸ਼, ਜਲ, ਰਲ ਕੇ ਸਰੀਰ ਸਿਰਜਦੇ ਨੇ। ਜਦ ਇਹ ਨਿੱਖੜ ਜਾਂਦੇ ਨੇ ਤਾਂ ਬੰਦੇ ਦੀ ਮ੍ਰਿਤੂ ਹੋ ਜਾਂਦੀ ਹੈ। ਬੰਦੇ ਦੀ ਦੇਹ ਸਿਰਜਣ ਵੇਲੇ ਨਾ ਬਾਹਰੋਂ ਕੁਝ ਆਉਂਦਾ ਤੇ ਨਾ ਮਰਨ ਵੇਲੇ ਨਾ ਬਾਹਰ ਕੁਝ ਜਾਂਦਾ। ਉਸ ਨੂੰ ਲੱਗਿਆ, ਫਿਰ ਤਾਂ ਦਾਦੀ ਦੀ ਰੂਹ ਸਾਡੇ ਨੇੜੇ-ਤੇੜੇ ਕਿਧਰੇ ਹੋਵੇਗੀ। ਇਹ ਉਸਦਾ ਭੁਲੇਖਾ ਵੀ ਹੋ ਸਕਦਾ ਹੈ। ਕਦੇ-ਕਦੇ ਉਸਨੂੰ ਅਹਿਸਾਸ ਹੁੰਦਾ, ਜਿਵੇਂ ਦਾਦੀ ਉਸਦੇ ਕਮਰੇ ਵਿੱਚ ਆਈ ਸੀ। ਕਈ ਵਾਰ ਉਸਨੂੰ ਦਾਦੀ ਨੂੰ ਮਿਲਣ ਨੂੰ ਬੇਹੱਦ ਜੀਅ ਕਰਦਾ। ਉਹ ਦਾਦੀ ਦੀ ਤਸਵੀਰ ਦੇਖ ਕੇ ਸੋਚਦੀ, ਰੱਬ ਇੱਕ ਤਰ੍ਹਾਂ ਦੀ ਇੱਕੋ ਸ਼ਕਲ ਬਣਾਉਂਦਾ ਏ। ਦਾਦੀ ਆਖਦੀ ਸੀ, ਇਸੇ ਲਈ ਬੰਦੇ ਨੂੰ ਬਣਾਉਣ ਵੇਲੇ ਉਸਦੇ ਕੰਨ ਵਿੱਚ ਆਖ ਦਿੰਦਾ ਏ, ਦੁਨੀਆ ਵਿੱਚ ਤੇਰੇ ਵਰਗਾ ਹੋਰ ਕੋਈ ਨਹੀਂ। ਬੰਦਾ ਸਾਰੀ ਉਮਰ ਇਸੇ ਗੱਲ ਨੂੰ ਫੜੀ ਰੱਖਦਾ ਏ। ਰੱਬ ਵੀ ਖਾਸਾ ਚਲਾਕ ਲੱਗਦਾ ਏ, ਮੁਸਕਾਨ ਨੇ ਸੋਚਿਆ। ਇਉਂ ਵਕਤ ਲੰਘਦਾ ਗਿਆ। ਮੁਸਕਾਨ ਬਹੁਤ ਸੰਜੀਦਾ ਹੋ ਕੇ ਮੈਡੀਕਲ ਦੀ ਪੜ੍ਹਾਈ ਕਰਨ ਲੱਗ ਪਈ। ਇੱਕ ਦੋ ਵਾਰੀ ਪਹਿਲੇ ਪੀਰੀਅਡ ਵੇਲੇ ਨਾਲ ਪੜ੍ਹਦੇ ਵਿਦਿਆਰਥੀਆਂ ਨੇ ਕੌਫੀ ਪੀਣ ਲਈ ਨਾਲ ਚੱਲਣ ਲਈ ਆਖਿਆ। ਉਸ ਨੇ ਇਹ ਆਖ ਕੇ ਨਾਂਹ ਕਰ ਦਿੱਤੀ, ਮੈਂ ਕੌਫੀ ਨਹੀਂ ਪੀਂਦੀ। ਇੱਕ ਦਿਨ ਫਿਰ ਮੁੰਡੇ-ਕੁੜੀਆਂ ਨੇ ਜ਼ੋਰ ਲਾਇਆ, ਤੂੰ ਨਾ ਪੀਵੀਂ, ਪਰ ਆਪਣੀ ਕੰਪਨੀ ਤਾਂ ਦੇ ਦੇ। ਉਹ ਨਾਲ ਚਲੀ ਗਈ। ਉਹ ਇੱਕ ਦੂਜੇ ਨਾਲ ਮਜ਼ਾਕ ਵਾਲੀਆਂ ਗੱਲਾਂ ਕਰਦੇ ਰਹੇ। ਆਓ ਚਲੋ ਕਿਤੇ ਕਿਸੇ ਹਿੱਲ ਸਟੇਸ਼ਨ 'ਤੇ ਚੱਲੀਏ, ਰੋਜ਼ ਬਿਮਾਰੀਆਂ ਦੀਆਂ ਗੱਲਾਂ ਕਰ-ਕਰ ਕੇ ਬੋਰ ਹੋ ਜਾਈਦਾ, ਹਰਜੀਤ ਬੋਲਿਆ। ਤੰਦਰੁਸਤੀ ਰੱਖਣ ਲਈ ਬਿਮਾਰੀਆਂ ਨੂੰ ਸਮਝਣਾ ਤਾਂ ਜ਼ਰੂਰੀ ਹੈ, ਜਸਬੀਰ ਨੇ ਆਖਿਆ। ਉਂਜ ਡਾਕਟਰਾਂ ਦਾ ਤਾਂ ਕੰਮ ਔਖਾ, ਸਾਰਾ ਦਿਨ ਮਰੀਜ਼ ਵੇਖੀ ਜਾਓ, ਮਹਿੰਦਰ ਬੋਲਿਆ। ਮਰੀਜ਼ ਹੀ ਮਰੀਜ਼ ਕਿਉਂ, ਨਰਸਾਂ ਵੀ ਤਾਂ ਹੁੰਦੀਆਂ ਹਨ, ਕੇਵਲ ਨੇ ਖਚਰੀ ਜਿਹੀ ਹਾਸੀ ਹੱਸ ਕੇ ਆਖਿਆ। ਨਰਸਾਂ ਤਾਂ ਡਾਕਟਰਾਂ ਨੂੰ ਮਦਦ ਕਰਨ ਲਈ ਹੀ ਹੁੰਦੀਆਂ ਨੇ, ਮੁਸਕਾਨ ਬੋਲੀ। ਉਹ ਹੋਰ ਵੀ ਬੜੇ ਕੰਮ ਕਰਦੀਆਂ ਨੇ। ਕਈ ਵਾਰ ਤਾਂ ਡਾਕਟਰਾਂ ਨੂੰ ਮਦਦ ਕਰਨ ਦੀ ਥਾਂ ਉਹ ਡਾਕਟਰਾਂ ਨੂੰ ਆਪਣੇ ਜਾਲ ਫਸਾਉਣ ਦਾ ਕੰਮ ਵੀ ਕਰਦੀਆਂ ਨੇ, ਕੇਵਲ ਨੇ ਮੁਸਕਾਨ ਦੀ ਗੱਲ ਦਾ ਜਵਾਬ ਦਿੱਤਾ। ਤੇਰੇ ਵਰਗੇ ਡਾਕਟਰ ਹੀ ਫਸਦੇ ਹੋਣਗੇ, ਬਾਕੀਆਂ ਨੂੰ ਆਪਣੇ ਘਰ-ਬਾਰ ਦੀ ਫਿਕਰ ਹੁੰਦੀ ਹੈ, ਜਗਜੀਤ ਨੇ ਕੇਵਲ ਦੀ ਗੱਲ ਦਾ ਉੱਤਰ ਦਿੱਤਾ। ਸਾਰਾ ਸਾਡਾ ਸਟੈਂਡਰਡ ਨਰਸਾਂ ਵਾਲਾ ਨਹੀਂ, ਕੇਵਲ ਬੋਲਿਆ। ਤੇਰਾ ਸਟੈਂਡਰਡ ਹੈ ਵੀ ਹੈ ਕੋਈ? ਜਗਜੀਤ ਨੇ ਜਿਵੇਂ ਕੇਵਲ ਨੂੰ ਤਾਅਨਾ ਮਾਰਿਆ। ਤੇਰਾ ਵੀ ਸਟੈਂਡਰਡ ਦੇਖ ਲਵਾਂਗੇ। ਤੇਰੇ ਵਰਗੀਆਂ ਡਾਕਟਰਨੀਆਂ ਨੂੰ ਕੈਨੇਡਾ ਭੇਜਣ ਦੀ ਖਾਤਰ ਅਨਪੜ੍ਹਾਂ ਨਾਲ ਵਿਆਹ ਦਿੰਦੇ ਨੇ ਬਈ, ਮਗਰੋਂ ਬਹਾਨੇ ਨਾਲ ਸਾਰਾ ਟੱਬਰ ਬਾਹਰ ਪਹੁੰਚ ਜਾਵੇ, ਕੇਵਲ ਬੋਲਿਆ। ਕੈਨੇਡਾ ਵਾਲੀ ਆਂਟੀ ਮੇਰੀ ਬਾਰ੍ਹਵੀਂ ਜਮਾਤ ਤੋਂ ਬਾਅਦ ਰਿਸ਼ਤਾ ਕਰਨਾ ਚਾਹੁੰਦੀ ਸੀ, ਮੇਰੇ ਪਾਪਾ ਨੇ ਆਖਿਆ। ਮੇਰੇ ਲਈ ਧੀ ਧੀਆਂ ਪੁੱਤਰਾਂ 'ਚ ਕੋਈ ਫ਼ਰਕ ਨਹੀਂ। ਜੋ ਜਗਜੀਤ ਕਰਨਾ ਚਾਹੇ, ਉਹੀ ਹੋਊਗਾ, ਜਗਜੀਤ ਬੋਲਿਆ। ਤੂੰ ਨਹੀਂ ਸੀ ਜਾਣਾ, ਮੈਨੂੰ ਭੇਜ ਦੇਣਾ ਸੀ, ਕੇਵਲ ਨੇ ਮਜ਼ਾਕ ਨਾਲ ਆਖਿਆ। ਇਸ ਤੋਂ ਮਗਰੋਂ ਮੁਸਕਾਨ ਮੁਆਫ਼ੀ ਮੰਗ ਕੇ ਆਪਣੀ ਘੜੀ ਵੱਲ ਤੱਕਦੀ ਗੇਟ ਵੱਲ ਤੁਰ ਪਈ। ਗੇਟ ਕੋਲ ਲੰਘਦੇ ਉਸਨੇ ਦੇਖਿਆ, ਉਸਦੀ ਕਾਰ ਉੱਥੇ ਨਹੀਂ ਸੀ ਖੜ੍ਹੀ।
ਨਹੀਂ ਸੀ ਜਿੱਥੇ ਖੜ੍ਹੀ ਕੀਤੀ ਸੀ। ਉਸਨੇ ਇੱਧਰ-ਉੱਧਰ ਦੇਖਿਆ। ਉੱਥੇ ਖੜੋਤੇ ਕੇਵਲ ਨੇ ਦੱਸਿਆ, "ਤੁਹਾਡੀ ਕਾਰ ਪੰਚਰ ਹੋ ਗਈ ਸੀ, ਡਰਾਈਵਰ ਪੰਚਰ ਲਗਵਾਉਣ ਗਿਆ ਏ।" ਸੱਤ ਪੰਜ ਮਿੰਟ ਮੁਸਕਾਨ ਉੱਥੇ ਖੜ੍ਹੀ ਰਹੀ। ਕੇਵਲ ਨੇ ਮੁਸਕਾਨ ਨੂੰ ਆਖਿਆ, "ਮੈਂ ਉੱਧਰੋਂ ਹੀ ਲੰਘਣਾ ਏ, ਜਾਂਦਾ ਹੋਇਆ ਤੁਹਾਨੂੰ ਡਰੌਪ ਕਰ ਦਿਆਂਗਾ।" ਪਹਿਲਾਂ ਤਾਂ ਮੁਸਕਾਨ ਥੋੜ੍ਹਾ ਝਿਜਕੀ, ਫਿਰ ਇਹ ਸੋਚ ਕੇ ਕਿ ਸਾਡੇ ਕਾਲਜ ਦਾ ਸੀਨੀਅਰ ਸਟੂਡੈਂਟ ਹੈ, ਉਸਦੇ ਨਾਲ ਕਾਰ ਵਿੱਚ ਬੈਠ ਗਈ। ਰਾਹ ਵਿੱਚ ਉਹ ਮਿੱਠੀਆਂ ਨਜ਼ਰਾਂ ਨਾਲ ਮੁਸਕਾਨ ਵੱਲ ਤੱਕ ਰਿਹਾ ਸੀ। "ਤੁਸੀਂ ਕਾਰ ਬੜੀ ਸਲੋਅ ਚਲਾਉਂਦੇ ਹੋ," ਮੁਸਕਾਨ ਨੇ ਆਖਿਆ। "ਮੇਰੇ ਨਾਲ ਅੱਜ ਬੜੀ ਕੀਮਤੀ ਸਵਾਰੀ ਬੈਠੀ ਹੈ, ਇਸ ਲਈ ਅੱਜ ਗੱਡੀ ਹੌਲੀ ਚਲਾ ਰਿਹਾ ਹਾਂ," ਕੇਵਲ ਹੱਸ ਕੇ ਬੋਲਿਆ। "ਤੁਹਾਨੂੰ ਟੀਚਰਾਂ ਤੋਂ ਕਿਹੜਾ ਤੁਹਾਨੂੰ ਟੀਚਰਾਂ ਤੋਂ ਕਿਹੜਾ ਚੰਗਾ ਲੱਗਦਾ ਏ?" ਕੇਵਲ ਨੇ ਗੱਲ ਸ਼ੁਰੂ ਕਰਨ ਲਈ ਪੁੱਛਿਆ। "ਮੈਨੂੰ ਮਿਸ ਮੋਨਾ ਸਭ ਤੋਂ ਚੰਗੀ ਲੱਗਦੀ ਹੈ," ਮੁਸਕਾਨ ਨੇ ਆਖਿਆ। "ਮਿਸ ਮੋਨਾ ਤਾਂ ਸਭ ਨੂੰ ਚੰਗੀ ਲੱਗਦੀ ਹੈ, ਜਿਵੇਂ ਮੁਸਕਾਨ ਸਭ ਨੂੰ ਚੰਗੀ ਲੱਗਦੀ ਹੈ," ਕੇਵਲ ਨੇ ਹੱਸ ਕੇ ਕਿਹਾ। ਮੁਸਕਾਨ ਝੇਪ ਜਿਹੀ ਗਈ। ਇਸ ਤੋਂ ਮਗਰੋਂ ਕੋਈ ਗੱਲ ਨਾ ਕੀਤੀ। ਮੁਸਕਾਨ ਦੀ ਕੋਠੀ ਮੂਹਰੇ ਕੇਵਲ ਨੇ ਕਾਰ ਰੋਕੀ ਤੇ ਮੁਸਕਾਨ ਨੇ ਹੇਠਾਂ ਉਤਰ ਕੇ ਕਿਹਾ, "Thank you." "It's my pleasure. ਨਾਲੇ ਮੈਂ ਸਰ ਨਹੀਂ ਹਾਂ, ਮੈਂ ਵੀ ਤੁਹਾਡੇ ਵਾਂਗ ਸਟੂਡੈਂਟ ਹਾਂ," ਆਖ ਕੇ ਗੱਡੀ ਸਟਾਰਟ ਕਰਕੇ ਚਲਾ ਗਿਆ। ਘਰ ਆ ਕੇ ਕੁਝ ਖਾ ਪੀ ਕੇ ਮੁਸਕਾਨ ਆਪਣੇ ਕਮਰੇ ਵਿੱਚ ਗਈ। ਪਾਪਾ ਦਫ਼ਤਰੋਂ ਹਾਲੀ ਨਹੀਂ ਸੀ ਆਏ ਤੇ ਮਾਂ ਬਾਜ਼ਾਰ ਗਈ ਹੋਈ ਸੀ। ਰਾਧਾ ਦੇਸ਼ ਤੋਂ ਵਾਪਸ ਆਈ ਹੋਈ ਸੀ। ਉਸਨੇ ਦੱਸਿਆ ਕਿ ਉਹ ਆਪਣੇ ਮੁੰਡੇ ਦਾ ਵਿਆਹ ਕਰ ਆਈ ਹੈ। ਛੋਟੀ ਕੁੜੀ ਨੂੰ ਸਾਰਾ ਕੰਮ ਕਰਨਾ ਪੈਂਦਾ ਸੀ। ਜਿਹੜੀਆਂ ਦੋ ਟੁੰਬਾਂ ਬਣਵਾਈਆਂ ਸਨ, ਉਹ ਨੂੰਹ ਨੂੰ ਦੇ ਦਿੱਤੀਆਂ। ਮੁਸਕਾਨ ਨੇ ਆਖਿਆ, "ਨੂੰਹ ਤੋਂ ਟੁੰਬਾਂ ਆਪਣੀ ਕੁੜੀ ਦੇ ਵਿਆਹ ਵਿੱਚ ਦੇਣ ਲਈ ਵਾਪਸ ਨਾ ਲਈਂ, ਆਪਣੀ ਮੰਮੀ ਨੂੰ ਕਹਿ ਕੇ ਹੋਰ ਬਣਵਾ ਦੇਊਂਗੀ। ਨਾਲੇ ਤੇਰੇ ਘਰ ਵਾਲੇ ਦਾ ਕੀ ਹਾਲ ਹੈ?" ਰਾਧਾ ਆਪਣੇ ਘਰ ਵਾਲੇ ਬਾਰੇ ਦੱਸ ਰਹੀ ਸੀ, "ਘਰ ਵਾਲਾ ਜਾਏ ਕੁਏਂ ਮੇਂ, ਹਮਾਰੇ ਲਿਏ ਤੋ ਵੋ ਮਰ ਗਿਆ ਹੈ। ਬਹੁਤ ਮਾਰਤਾ ਥਾ ਮੇਰੇ ਕੋ, ਇਸਸੇ ਅੱਛਾ ਤੋ ਮਰ ਜਾਏ।" ਇੰਨੇ ਨੂੰ ਪਾਪਾ ਆ ਗਏ ਸਨ। ਮੁਸਕਾਨ ਨੇ ਘੜੀ ਦੇਖੀ, ਟਾਈਮ ਤਾਂ ਨਹੀਂ ਸੀ ਹੋਇਆ, ਲੱਗਦਾ ਪਾਪਾ ਛੇਤੀ ਘਰ ਆ ਗਏ। ਰਾਧਾ ਹੇਠਾਂ ਡਾਈਨਿੰਗ ਟੇਬਲ ਉੱਪਰ ਚਾਹ ਰੱਖ ਦਿੱਤੀ। ਪਾਪਾ ਨੇ ਮੁਸਕਾਨ ਨੂੰ ਬੁਲਾ ਲਿਆ। ਉਹਨਾਂ ਨੇ ਕੁਰਸੀ ਤੋਂ ਉੱਠ ਕੇ ਮੁਸਕਾਨ ਦੇ ਸਿਰ 'ਤੇ ਹੱਥ ਰੱਖ ਦਿੱਤਾ। ਉਹਨਾਂ ਦਾ ਹੱਥ ਬੇਮਲੂਮਾ ਜਿਹਾ ਕੰਬ ਰਿਹਾ ਸੀ। ਮੁਸਕਾਨ ਨੇ ਪੁੱਛਿਆ, "ਪਾਪਾ, ਕੀ ਗੱਲ?" "ਕੋਈ ਗੱਲ ਨਹੀਂ," ਆਖ ਕੇ ਉਹ ਕੁਰਸੀ 'ਤੇ ਬੈਠ ਕੇ ਚਾਹ ਪੀਣ ਲੱਗੇ। ਇੰਨੇ ਨੂੰ ਉਸਦੀ ਮੰਮੀ ਵੀ ਆ ਗਈ। ਉਸਨੇ ਪੁੱਛਿਆ, "ਅੱਜ ਦਾ ਅਖ਼ਬਾਰ ਤੁਸੀਂ ਦੇਖ ਲਿਆ?" "ਸਵੇਰੇ ਤਾਂ ਨਹੀਂ ਸੀ ਦੇਖਿਆ, ਪਰ ਦਫ਼ਤਰ ਪੜ੍ਹ ਲਿਆ ਸੀ, ਇਸੇ ਲਈ ਘਰ ਛੇਤੀ ਆ ਗਿਆ," ਪਾਪਾ ਬੋਲੇ। "ਬੜੀ ਮਾੜੀ ਗੱਲ ਹੋਈ," ਉਸਦੀ ਮਾਂ ਨੇ ਕਿਹਾ। "ਕੀ ਹੋਇਆ ਪਾਪਾ?" ਮੁਸਕਾਨ ਨੇ ਪੁੱਛਿਆ। "ਆਪਾਂ ਬਰਾੜ ਦੀ ਬੇਟੀ ਦੇ ਦਸੰਬਰ 'ਚ ਵਿਆਹ ਗਏ ਸੀ। ਬਰਾੜ ਨੇ ਬਹੁਤ ਵੱਡੇ ਘਰ ਵਿਆਹੀ ਸੀ ਆਪਣੀ ਧੀ। ਅਜੇ ਚਾਰ ਮਹੀਨੇ ਵੀ ਨਹੀਂ ਸੀ ਹੋਏ ਵਿਆਹ ਨੂੰ, ਅਗਲਿਆਂ ਨੇ ਕੁੜੀ ਗੋਲੀ ਮਾਰ ਕੇ ਮਾਰ ਦਿੱਤੀ।" "ਪਾਪਾ, ਪਰ ਕਿਉਂ?" ਮੁਸਕਾਨ ਨੇ ਘਬਰਾ ਕੇ ਪੁੱਛਿਆ। ਬਰਾੜ ਦੀ ਬੇਟੀ ਦੇ ਵਿਆਹ ਦਾ ਸਾਰਾ ਸੀਨ ਅੱਖਾਂ ਅੱਗੇ ਘੁੰਮ ਰਿਹਾ।
ਮੈਂ ਕੀਤਾ ਸੀ ਬਰਾੜ ਨੂੰ ਫ਼ੋਨ, ਆਖਦਾ ਸੀ ਪਤਾ ਨਹੀਂ ਕੀ ਗੱਲ ਹੋਈ ਐ, ਉਹਨਾਂ ਦੀ ਉੱਤੇ ਤੱਕ ਪਹੁੰਚ ਐ, ਇਸ ਲਈ ਥਾਣੇ ਵਾਲੇ ਰਿਪੋਰਟ ਲਿਖਣ ਨੂੰ ਵੀ ਤਿਆਰ ਨਹੀਂ ਸਨ। ਬਰਾੜ ਸਾਹਬ ਫ਼ੋਨ 'ਤੇ ਹੀ ਰੋ ਪਏ ਸੀ। ਆਪਾਂ ਨੂੰ ਇੱਕ ਅੱਧੇ ਦਿਨ ਜਾਣਾ ਪਊ ਉਹਨਾਂ ਘਰ।" ਮੁਸਕਾਨ ਦੀ ਮਾਂ ਬੋਲੀ। ਇਸ ਤੋਂ ਵੱਡਾ ਬੰਦੇ ਲਈ ਹੋਰ ਕੀ ਦੁੱਖ ਹੋ ਸਕਦਾ ਕਿ ਕੋਈ ਉਸਦੀ ਧੀ ਨੂੰ ਗੋਲੀ ਮਾਰ ਕੇ ਮਾਰ ਦੇਵੇ। ਮੈਂ ਹੁੰਦਾ ਤਾਂ ਆਪ ਮਗਰੋਂ ਫਾਹੇ ਲੱਗ ਜਾਂਦਾ। ਇੱਕ ਵਾਰੀ ਤਾਂ ਗੋਲੀ ਮਾਰਨ ਵਾਲੇ ਦੀ ਛਾਤੀ ਗੋਲੀਆਂ ਨਾਲ ਭੁੰਨ ਦਿੰਦਾ। ਪਾਪਾ ਦੀਆਂ ਅੱਖਾਂ 'ਚ ਰੋਹ ਇੰਨਾ ਪਹਿਲੀ ਵਾਰੀ ਦੇਖਿਆ ਸੀ। ਮੁਸਕਾਨ ਬਾਰ-ਬਾਰ ਇਹ ਸੋਚਦੀ ਰਹੀ ਕਿ ਬਰਾੜ ਅੰਕਲ ਦੀ ਬੇਟੀ ਨੇ ਆਪਣੀ ਨਵੀਂ ਜ਼ਿੰਦਗੀ ਲਈ ਕੀ-ਕੀ ਸੁਪਨੇ ਲਏ ਹੋਣਗੇ, ਕਿਸ ਮੌਤੇ ਮਰਨਾ ਪਿਆ। ਫਿਰ ਉਸਨੂੰ ਖ਼ਿਆਲ ਆਇਆ, ਕੁੜੀਆਂ ਵਿਆਹ ਕਰਕੇ ਕਿਸੇ ਹੋਰ ਨੂੰ ਕਿਉਂ ਸੌਂਪ ਦਿੱਤੀਆਂ ਜਾਂਦੀਆਂ ਨੇ? ਮੁਸਲਮਾਨਾਂ ਨੇ ਚੰਗਾ ਹੱਲ ਸੋਚਿਆ ਏ ਬਈ ਜਿਸ ਦੇ ਘਰ ਕੁੜੀ ਵਿਆਹੋ, ਉਸਦੀ ਕੁੜੀ ਆਪਣੇ ਘਰ ਲਿਆਓ, ਫਿਰ ਅਗਲਾ ਕੁਝ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੂਗਾ। ਵਿਆਹ ਕਰਨ ਦੀ ਭਲਾ ਲੋੜ ਹੀ ਕੀ ਐ? ਥੋੜ੍ਹੀ ਦੇਰ ਤੱਕ ਉਸਨੂੰ ਨੀਂਦ ਆ ਗਈ। ਉਹ ਸੋਚ ਰਹੀ ਸੀ, ਇੱਕ ਕੁੜੀ ਦਾ ਜ਼ਿੰਦਗੀ ਦਾ ਬੱਸ ਇੰਨਾ ਕੁ ਹੀ ਮੁੱਲ ਹੁੰਦਾ, ਜਿਹੜੇ ਆਪਣੀ ਜਿਹੜੇ ਮਰਜ਼ੀ ਘਰ ਵਿਆਹ ਦਿਓ, ਅਗਲੇ ਜਿਵੇਂ ਮਰਜ਼ੀ ਰੱਖਣ, ਜੀਅ ਕਰੇ ਤਾਂ ਘਰੋਂ ਕੱਢ ਦੇਣ। ਜੇ ਕੋਈ ਅਜਿਹਾ ਉਹਨਾਂ ਦਾ ਸਲੂਕ ਕਰਦਾ ਹੈ ਤਾਂ ਉਹ ਵਾਪਸ ਆਪਣੇ ਘਰ ਕਿਉਂ ਨਹੀਂ ਆ ਜਾਂਦੀਆਂ, ਆਪਣੇ ਮੰਮੀ-ਪਾਪਾ ਨੂੰ ਕਿਉਂ ਨਹੀਂ ਦੱਸ ਦਿੰਦੀਆਂ? ਪਹਿਲੀ ਵਾਰ ਮੁਸਕਾਨ ਨੂੰ ਲੱਗਿਆ ਕਿ ਇੱਕ ਦੋ ਬ੍ਰਦਰਜ਼ ਜ਼ਰੂਰ ਚਾਹੀਦੇ ਨੇ, ਤਗੜੇ ਜੁਆਨ। ਇਉਂ ਸੋਚਦਿਆਂ ਉਹਨੂੰ ਪਤਾ ਹੀ ਨਹੀਂ ਲੱਗਾ ਕਦੋਂ ਨੀਂਦ ਆ ਗਈ। ਅਗਲੇ ਦਿਨ ਮੰਮਾ ਨੇ ਜਦੋਂ ਕਾਲਜ ਜਾਣ ਲਈ ਜਗਾਇਆ ਤਾਂ ਉਹ ਤਿਆਰ ਹੋ ਕੇ ਕਾਲਜ ਚਲੀ ਗਈ। ਜਦੋਂ ਕਾਲਜ ਗਈ ਤਾਂ ਕਾਲਜ ਵਿੱਚ ਉਸੇ ਤਰ੍ਹਾਂ ਚਹਿਲ-ਪਹਿਲ। ਕੇਵਲ ਨੇ ਆਥਣੇ ਜਿਹੇ ਦੋ-ਤਿੰਨ ਮੁੰਡੇ-ਕੁੜੀਆਂ ਦੇ ਨਾਲ ਮੁਸਕਾਨ ਨੂੰ ਫਿਰ ਕੰਟੀਨ ਚੱਲਣ ਲਈ ਆਖਿਆ। "ਸੌਰੀ, ਮੈਂ ਲਾਇਬ੍ਰੇਰੀ ਜਾਣਾ।" ਇਹ ਆਖ ਕੇ ਮੁਸਕਾਨ ਉੱਥੋਂ ਚਲੀ ਗਈ। ਦੋ ਕੁ ਘੰਟੇ ਮਗਰੋਂ ਕੇਵਲ ਲਾਇਬ੍ਰੇਰੀ ਗਿਆ। ਮੁਸਕਾਨ ਨੂੰ ਦੇਖ ਕੇ ਉਸਨੇ ਇਉਂ ਸ਼ੋਅ ਕੀਤਾ ਕਿ ਜਿਵੇਂ ਉਸਨੇ ਮੁਸਕਾਨ ਨੂੰ ਦੇਖਿਆ ਹੀ ਨਹੀਂ ਹੁੰਦਾ। ਕੁਝ ਪੜ੍ਹਨ ਲੱਗਿਆ। ਕੁਝ ਚਿਰ ਉਹ ਕਿਤਾਬਾਂ ਫਰੋਲਦਾ ਰਿਹਾ। ਫਿਰ ਮੋਟੀ ਜਿਹੀ ਕਿਤਾਬ ਲੈ ਕੇ ਇੱਕ ਪਾਸੇ ਬੈਠ ਕੇ ਪੜ੍ਹਨ ਲੱਗਾ। ਕੁਝ ਚਿਰ ਬੇਆਰਾਮ ਜਿਹਾ ਹੋ ਕੇ ਕਿਤਾਬ ਦੇ ਵਰਕੇ ਫਰੋਲਦਾ ਰਿਹਾ। ਫਿਰ ਕਿਤਾਬਾਂ ਉੱਥੇ ਛੱਡ ਪੌੜੀਆਂ ਉਤਰ ਕੇ ਮੈਗਜ਼ੀਨ ਸੈਕਸ਼ਨ ਚਲਿਆ ਗਿਆ। ਘੰਟੇ ਕੁ ਮਗਰੋਂ ਮੁਸਕਾਨ ਜਦੋਂ ਘਰ ਜਾਣ ਲਈ ਉੱਠੀ ਤਾਂ ਉਸਦੀ ਨਜ਼ਰ ਉਸ ਕਿਤਾਬ 'ਤੇ ਪਈ, ਜਿਹੜੀ ਕੇਵਲ ਪੜ੍ਹਦਾ ਪਿਆ ਸੀ। ਉਸਨੇ ਦੇਖਿਆ ਉਹ ਤਾਂ ਮੈਡੀਕਲ ਦੀ ਕਿਤਾਬ ਹੀ ਨਹੀਂ ਸੀ, ਉਹ ਤਾਂ ਇੱਕ ਡਿਕਸ਼ਨਰੀ ਸੀ। ਉਹ ਮੁਸਕਰਾ ਕੇ ਪੌੜੀਆਂ ਉਤਰ ਰਹੀ ਸੀ ਜਦੋਂ ਕੇਵਲ ਮੈਗਜ਼ੀਨ ਸੈਕਸ਼ਨ ਵਿੱਚੋਂ ਨਿਕਲਿਆ। ਉਸ ਵੱਲ ਆਉਂਦਾ ਬੋਲਿਆ, "ਇੰਨੀ ਪੜ੍ਹਾਈ ਨਾ ਕਰਿਆ ਕਰੋ, ਨਹੀਂ ਤਾਂ ਇੱਕ ਦਿਨ ਡਾਕਟਰ ਦੀ ਥਾਂ ਮਰੀਜ਼ ਬਣ ਜਾਓਗੇ।" ਮੁਸਕਾਨ ਨੇ ਕੋਈ ਉੱਤਰ ਨਾ ਦਿੱਤਾ। "ਉਸ ਦਿਨ ਜਦੋਂ ਮੈਂ ਘਰ ਛੱਡਣ ਗਿਆ ਸੀ ਤੈਨੂੰ, ਮੈਨੂੰ ਘਰ ਅੰਦਰ ਜਾਣ ਲਈ ਆਖਿਆ ਹੀ ਨਹੀਂ।" ਕੇਵਲ ਨੇ ਆਖਿਆ। "ਕੀ ਲੋੜ ਸੀ?" ਮੁਸਕਾਨ ਨੇ ਆਖਿਆ। "ਇਸ ਬਹਾਨੇ ਤੇਰਾ ਘਰ ਤਾਂ ਦੇਖ ਆਉਂਦਾ, ਨਾਲੇ ਤੇਰੀ ਮੰਮੀ ਨੂੰ ਮਿਲ ਆਉਂਦਾ। ਤੂੰ ਫੋਕੀ ਸੁਲਾਹ ਵੀ ਨਹੀਂ ਮਾਰੀ।" ਕੇਵਲ ਬੋਲਿਆ। "ਆਮ ਘਰਾਂ ਵਰਗਾ ਸਾਡਾ ਘਰ ਐ, ਆਮ ਮਾਵਾਂ ਵਰਗੀ ਮੇਰੀ ਮਾਂ ਐ।" ਮੁਸਕਾਨ ਬੋਲੀ। "ਜੇ ਮੇਰਾ ਜੀਅ ਕਰਦਾ ਹੋਵੇ ਤੁਹਾਡੇ ਘਰ ਆਉਣ ਨੂੰ।" ਕੇਵਲ ਝੂਠਾ ਜਿਹਾ ਹਾਸਾ ਹੱਸਦਾ ਬੋਲਿਆ। ਮੁਸਕਾਨ ਨੇ ਕੋਈ ਉੱਤਰ ਨਾ ਦਿੱਤਾ। ਉਹ ਘੜੀ ਵੱਲ ਦੇਖ ਕੇ ਕਾਰ ਵੱਲ ਨੂੰ ਚਲੀ ਗਈ।